ਹਾਂਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਤੁਹਾਡਾ, ਤੁਸੀਂ ਕਾਲ ਕੀਤੀ।
ਹਾਂਜੀ, ਡਾਕਟਰ ਹਰਿੰਦਰ ਸਿੰਘ ਇਸ ਵੇਲੇ USA ਦੇ ਵਿੱਚ ਬਤੌਰ ਡਾਕਟਰ ਕੰਮ ਕਰ ਰਹੇ ਨੇ। ਉਹ ਛੋਟੇ ਭਰਾ ਨੇ ਰਵਿੰਦਰ ਸਿੰਘ ਲਿੱਤਰਾਂ ਦੇ, ਜਿਹੜੇ ਚਾਰ ਨੌਜਵਾਨ ਨਕੋਦਰ 1986 ਨਕੋਦਰ ਗੋਲੀकांड ਦੇ ਵਿੱਚ ਮਾਰੇ ਗਏ ਸਨ, ਉਹਨਾਂ ਚੋਂ ਇੱਕ ਨੌਜਵਾਨ ਰਵਿੰਦਰ ਸਿੰਘ ਦੇ ਛੋਟੇ ਭਰਾ ਨੇ। ਇਸ ਪਰਿਵਾਰ ਦੀ ਮੈਂ ਦਾਦ ਦੇਣੀ ਚਾਹੁੰਦਾ, ਜਿਵੇਂ ਅੱਗੇ ਕਿਹਾ ਵਾ ਕਿ ਇਹਨਾਂ ਨੇ ਮਸਲਾ ਲਗਾਤਾਰ ਚੁੱਕਿਆ, ਇਹਨੂੰ ਠੰਡੇ ਬਸਤੇ 'ਚ ਨਹੀਂ ਪੈਣ ਦਿੱਤਾ ਗਿਆ ਔਰ ਅੱਜ ਵੀ ਇਹ ਮਸਲਾ ਜਿਹੜਾ ਵਾ ਇਹ ਚੁੱਕ ਰਹੇ ਨੇ, ਇਨਸਾਫ ਦੀ ਗੁਹਾਰ ਹਰ ਦਿਨ ਇਹ ਲਾਉਂਦੇ ਨੇ। ਡਾਕਟਰ ਹਰਿੰਦਰ, ਇਹ ਦੱਸੋ ਕਿ ਜਦੋਂ ਤੁਹਾਨੂੰ ਪਤਾ ਲੱਗਾ ਕਿ ਦਰਬਾਰਾ ਸਿੰਘ ਗੁਰੂ ਨੂੰ ਸ਼੍ਰੋਮਣੀ ਅਕਾਲੀ ਦਲ ਨੇ, ਜੋ ਇੱਕ ਆਪਣੇ ਆਪ ਨੂੰ ਪੰਥਕ ਪਾਰਟੀ ਮੰਨਦੇ ਆ, ਉਹਨਾਂ ਨੇ ਸਲਾਹਕਾਰ, ਪ੍ਰਧਾਨ ਦਾ ਸਲਾਹਕਾਰ ਨਿਯੁਕਤ ਕੀਤਾ, ਤੇ ਤੁਹਾਨੂੰ ਕਿਵੇਂ ਲੱਗਾ?
ਬਹੁਤ ਜ਼ਿਆਦਾ ਹੈਰਾਨੀ ਹੋਈ ਜੀ ਤੇ ਬਹੁਤ ਜ਼ਿਆਦਾ ਜਿੱਦਾਂ ਇਸ ਤਰ੍ਹਾਂ ਜੀ ਇੱਥੇ ਮਾਤਾ ਪਿਤਾ ਮੇਰੇ ਨਾਲ ਸੀਗੇ ਜੀ, ਇੱਥੇ ਅਸੀਂ ਬੈਠੇ ਸੀਗੇ ਜਦੋਂ ਅਸੀਂ ਇਹ ਖਬਰ ਸੁਣੀ, ਜਦੋਂ ਇਹ ਖਬਰ ਫਲੈਸ਼ ਹੋਈ।
ਹਾਂ ਹਾਂ
ਤੇ ਪਿਤਾ ਜੀ ਨੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪਿਤਾ ਜੀ ਇਕੱਲੇ ਹੀ ਆ ਜੀ ਚਾਰੇ ਪਰਿਵਾਰਾਂ ਚੋਂ, ਜਿਹੜੇ 5 ਫਰਵਰੀ ਸਵੇਰ ਨੂੰ ਉੱਥੇ ਨਕੋਦਰ ਚ ਪਹੁੰਚ ਗਏ ਸੀ। ਗੋਲੀ ਚੱਲਣ ਤੋਂ ਬਾਅਦ ਕਰਫਿਊ ਲੱਗੇ ਦੇ ਵਿੱਚ।
ਹੂੰ ਹੂੰ ਹੂੰ
ਉਹਨਾਂ ਨੇ ਚਾਰੇ ਲਾਸ਼ਾਂ ਜਿਹੜੀਆਂ ਹੈਗੀਆਂ ਉਹ ਸਿਵਲ ਹਸਪਤਾਲ ਨਕੋਦਰ ਦੇ ਵਿੱਚ ਪਈਆਂ ਦੇਖੀਆਂ ਸੀ। ਉਹਨਾਂ ਨੇ ਲਾਸ਼ਾਂ ਮੰਗੀਆਂ ਸੀ।
ਹੂੰ ਹੂੰ
ਉਹਨਾਂ ਨੂੰ ਪ੍ਰੋਮਿਸ ਕੀਤਾ ਵੀ ਤੁਹਾਨੂੰ ਲਾਸ਼ਾਂ ਦਵਾਂਗੇ। ਤੇ ਉਦੋਂ ਬਾਅਦ ਇਹਨਾਂ ਨੇ ਲਾਸ਼ਾਂ ਨੂੰ ਮਿੱਟੀ ਦਾ ਤੇਲ ਪਾ ਕੇ ਫੂਕ ਦਿੱਤਾ ਤੇ ਪਿਤਾ ਜੀ ਸਾਰਿਆਂ ਤੋਂ ਪਹਿਲਾਂ ਥਾਣੇ ਦੇ ਮੂਹਰੇ ਧਰਨਾ ਮਾਰ ਕੇ ਬੈਠੇ ਸੀ ਕਿ ਇਹਦੀ ਇੱਕ ਜੁਡੀਸ਼ੀਅਲ ਇਨਕੁਆਇਰੀ ਹੋ।
ਹੂੰ ਹੂੰ ਹੂੰ
ਉਸ ਵੇਲੇ ਜਿਹੜਾ ਐਸਪੀ ਆਪਰੇਸ਼ਨ ਸੀ ਜੀ,
ਏ.ਕੇ. ਸ਼ਰਮਾ।
ਸੀਗਾ ਜੀ ਸਰਜੀਤ, ਹਾਂਜੀ, ਐਸਪੀਡੀ ਸੀਗਾ ਜੀ ਉੱਥੇ ਸਰਜੀਤ ਸਿੰਘ ਹੈ।
ਹੂੰ ਹੂੰ
ਤੇ ਉੱਥੇ ਦਰਬਾਰਾ ਸਿੰਘ ਗੁਰੂ ਵੀ ਬੈਠਾ ਸੀਗਾ ਜੀ ਤੇ ਉੱਥੇ ਐਸਐਸਪੀ ਅਜ਼ਹਾਰ ਆਲਮ ਵੀ ਬੈਠਾ ਸੀ।
ਹੂੰ ਹੂੰ
ਉਸ ਵੇਲੇ ਐਸਪੀਡੀ ਸਰਜੀਤ ਦੇ ਇਹ ਲਫ਼ਜ਼ ਸੀਗੇ ਕਿ ਅਸੀਂ ਜੋ ਕਰਨਾ ਸੀ ਕਰਤਾ, ਤੁਹਾਡੇ ਕੋਲ ਜੋ ਹੁੰਦਾ ਕਰ। ਤੇ ਪਿਤਾ ਜੀ ਕਹਿੰਦੇ ਸੀ ਉਦਣ ਮੈਂ ਸਹੁੰ ਖਾਧੀ ਸੀ ਕਿ ਜਿੱਦਣ ਤੱਕ ਮੇਰੇ ਸਾਹ 'ਚ ਸਾਹ ਨੇ, ਮੇਰੇ ਕੋਲ ਜੋ ਹੋਊਗਾ ਮੈਂ ਕਰੂੰਗਾ।
ਹੂੰ ਹੂੰ ਹੂੰ
So he been fighting since that day.
ਹੂੰ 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 ਹੂੰ
ਉਹਨਾਂ ਨੇ ਮੰਗੀ ਇਹਦੀ ਜੁਡੀਸ਼ੀਅਲ ਇਨਕੁਆਰੀ ਜਿਹੜੀ ਆ ਉਹ ਹੋ ਗਈ। ਹੁਣ ਤੁਸੀਂ ਇਹਨਾਂ ਦੀ ਵੀਡੀਓ ਚਲਾਈ ਹੈ ਜੀ, ਦਰਬਾਰਾ ਸਿੰਘ ਗੁਰੂ ਜੋ ਬੋਲਿਆ।
ਹੂੰ ਹੂੰ
ਹੁਣ ਤੁਸੀਂ ਦੇਖੋ ਵੀ ਤਿੰਨ ਰਿਪੋਰਟਾਂ ਉਸ ਵੇਲੇ ਹੋਈਆਂ ਜੀ। ਇੱਕ ਤੇ ਰਿਪੋਰਟ ਜਿਹੜੀ ਹੈਗੀ ਆ ਜਸਟਿਸ ਅਜੀਤ ਸਿੰਘ ਬੈਂਸ ਦੀ PHRO ਸੀਗੀ ਜੀ, ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ, ਉਹਨਾਂ ਦੀ ਪੰਜ ਮੈਂਬਰੀ ਕਮੇਟੀ। ਉਹਨਾਂ ਨੇ ਆਪਣੀ ਰਿਪੋਰਟ 'ਚ ਲਿਖਿਆ ADC and SSP were the game, ਕਿਉਂਕਿ ਇਹਨਾਂ ਨੇ ਜਿਹੜੀ ਲੋਕਲ ਐਡਮਿਨਿਸਟ੍ਰੇਸ਼ਨ ਹੈ ਉਹ ਲਾਂਭੇ ਕਰਤੀ ਸੀ।
ਹੂੰ ਹੂੰ
ਲੋਕਲ ਐਸਡੀਐਮ ਉਸ ਵੇਲੇ ਸਰਦਾਰ ਸਰਜੀਤ ਸਿੰਘ ਰਾਜਪੂਤ।
ਡੀਐਸਪੀ ਗੋਪਾਲ ਸਿੰਘ ਘੁੰਮਣ ਸੀ। ਇਹਨਾਂ ਨੇ ਤੇ ਉਹਨਾਂ ਦੀ ਜਿਹੜੀ ਉੱਥੇ ਕਾਰਵਾਈ ਉਹਨਾਂ ਨੇ, ਕਿਉਂਕਿ FIR ਉਹਨਾਂ ਨੇ ਦਰਜ ਕੀਤੀ ਸੀ ਜਿਹੜੇ ਮਹਾਰਾਜ ਦੇ ਪੰਜ ਸਰੂਪ ਭਗਨ ਭੇਟ ਹੋਏ।
ਹੂੰ ਹੂੰ
ਸੋ ਓਵਰਆਲ ਇੰਚਾਰਜ ਇਹ ਸੀਗੇ ਜੀ। ਇਹਨਾਂ ਨੇ ਉਹ ਜਿਹੜੀ ਇਹ ਮੋਹਰੇ ਸੀਗੇ, ਇਹੀ ਸਾਰਾ ਕੁਝ ਕਰਨ ਵਾਲੇ ਸੀ। ਸੋ ਜਿੱਦਣ ਇਹ ਖਬਰ ਆਈ ਤੇ ਪਿਤਾ ਜੀ ਨੇ ਫਿਰ ਕਹਿੰਦੇ ਵੀ ਇੱਕ ਪਾਸੇ ਤਾਂ ਇਹ ਮਾਫੀ ਮੰਗ ਰਹੇ ਆ ਅਕਾਲ ਤਖਤ ਤੇ ਜਾ ਕੇ ਸਾਡੇ ਗੁਨਾਹਾਂ ਦੀਆਂ ਮਾਫੀਆਂ, ਤੇ ਦੂਸਰੇ ਪਾਸੇ ਜਿਹੜੇ ਸਾਡੇ ਨੌਜਵਾਨਾਂ ਦੇ ਕਾਤਲ ਆ, ਉਹਨਾਂ ਨੂੰ ਇਹ ਬਾਰ-ਬਾਰ ਪ੍ਰਮੋਟ ਕਰ ਰਹੇ, ਬਾਰ-ਬਾਰ ਪ੍ਰਮੋਟ ਕਰ ਰਹੇ ਔਰ ਸਾਡੇ ਜ਼ਖਮਾਂ ਤੇ ਬਾਰ-ਬਾਰ ਲੂਣ ਭੁੱਕ ਰਹੇ। ਉਹਨਾਂ ਨੇ ਫਿਰ ਇੱਕ ਪੱਤਰ ਲਿਖਿਆ ਜੀ। ਉਹ ਪੱਤਰ ਲਿਖਿਆ ਜੀ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਜਥੇਦਾਰ ਨੂੰ, ਤੇ ਉਹ ਉਹਨਾਂ ਨੂੰ
ਕੱਲ ਲਿਖਿਆ ਪੱਤਰ?
ਨਹੀਂ ਜੀ, 6 ਸਤੰਬਰ।
ਅੱਛਾ, ਓਕੇ।
ਜਿੱਦਣ ਜਦੋਂ ਹੀ ਇਹਨਾਂ ਦੀ ਨਿਯੁਕਤੀ ਹੋਈ ਉਦੋਂ ਹੀ ਹਾਂਜੀ, ਉਸੇ ਦਿਨ ਹੀ ਉਹਨਾਂ ਨੇ ਪੱਤਰ ਲਿਖਿਆ।
ਪੱਤਰ। 3 ਦਿਨ ਪਹਿਲਾਂ ਜੀ।
ਉਹ ਪੱਤਰ ਤੋਂ ਬਾਅਦ ਇਹਨਾਂ ਨੇ ਜਿਹੜੀ ਹੈਗੀ ਆ ਇਹਨੂੰ ਵਾਪਸ ਲਿਆ ਜੀ, ਯੂ ਟਰਨ ਲਈ ਅਕਾਲੀ ਦਲ ਨੇ। ਤੇ ਹੁਣ ਉਹ ਚ ਉਹ ਕਹਿੰਦਾ ਕਿ ਮੈਂ ਜਿਹੜਾ ਹੈਗਾ ਵੀ ਮੈਂ ਪੋਸਟਮਾਰਟਮ ਕਰਵਾਏ, ਜੇ ਨਾ ਕਰਵਾਉਂਦਾ ਤੇ ਮੇਰੀ ਗਲਤੀ। ਉਹ ਇਹ ਗੱਲ ਕਿੱਦਾਂ ਨਹੀਂ ਦੱਸ ਰਿਹਾ ਕਿ ਪੋਸਟਮਾਰਟਮ ਮੈਂ ਰਾਤ ਦੇ ਹਨੇਰੇ 'ਚ ਕਰਾਏ?
ਹਾਂ, ਜਦੋਂ ਸੂਰਜ ਛਿਪ ਜਾਂਦਾ ਵਾ ਹਿੰਦੁਸਤਾਨ ਦੇ ਵਿੱਚ, ਪਤਾ ਨਹੀਂ ਤੁਹਾਡੇ ਅਮਰੀਕਾ ਕੀ ਸਿਸਟਮ ਹੈ, ਪਰ ਇੰਡੀਆ ਦੇ ਵਿੱਚ ਸੂਰਜ ਛਿਪਣ ਤੋਂ ਬਾਅਦ ਪੋਸਟਮਾਰਟਮ ਨਹੀਂ ਕੀਤਾ ਜਾਂਦਾ।
ਉਹ ਕਿਉਂ ਨਹੀਂ ਦੱਸ ਰਿਹਾ? ਜੀ, ਇਹਨਾਂ ਬੱਚਿਆਂ ਦੇ ਪੋਸਟਮਾਰਟਮ ਜੀ ਰਾਤ ਦੇ ਹਨੇਰੇ 'ਚ ਕੀਤੇ ਗਏ। ਔਰ ਇਸ ਤੋਂ ਵੱਧ ਵੀ ਜਿਹੜੀ ਗੱਲ ਉਹ ਲੁਕਾਉਣ ਡਿਆ ਕਿ ਜਦੋਂ ਡਾਕਟਰ ਪੋਸਟਮਾਰਟਮ ਕਰਨ ਗਏ, ਭਾਈ ਹਰਮਿੰਦਰ ਸਿੰਘ ਜਿਹਦੇ ਮੂੰਹ 'ਚ ਸਰਵਿਸ ਰਿਵਾਲਵਰ ਪਾ ਕੇ ਉਸ ਵੇਲੇ ਦੇ SHO Jaskirat Singh ਨੇ ਗੋਲੀਆਂ ਮਾਰੀਆਂ ਸੀ, ਹੀ ਵਾਸ ਸਟਿਲ ਅਲਾਈਵ। ਜਦੋਂ ਡਾਕਟਰ ਪੋਸਟਮਾਰਟਮ ਕਰਨ ਗਏ, ਉਹ ਬੱਚਾ ਅਜੇ ਜਿਉਂਦਾ ਸੀ।
ਓ ਗॉड।
ਉਸ ਤੋਂ ਬਾਅਦ ਉਹਨੂੰ ਇਹ ਲੈ ਕੇ ਗਏ ਜਲੰਧਰ ਸਿਵਲ ਹਸਪਤਾਲ, ਰਸਤੇ 'ਚ ਉਹਨੂੰ ਮਾਰਿਆ।
ਓ ਗॉड।
ਤੇ ਜਦੋਂ ਤੁਸੀਂ ਜਲੰਧਰ ਸਿਵਲ ਹਸਪਤਾਲ ਦੀਆਂ ਰਿਪੋਰਟਾਂ ਦੇਖਦੇ ਆ, it says brought dead. ਤੁਸੀਂ ਕਹਾਣੀ ਸਮਝੋ, ਜੇ ਗੋਲੀ ਚੱਲੀ ਜਿੱਥੇ ਕਹਿੰਦੇ ਆ ਕਿ ਸ਼ੇਰਪੁਰ ਵਾਲੇ ਬ੍ਰਿਜ ਤੇ ਗੋਲੀ ਚੱਲੀ ਆ, ਉੱਥੇ ਤੇ ਸਿਰਫ ਭਾਈ ਰਵਿੰਦਰ ਸਿੰਘ ਜਿਹੜੇ ਮੇਰੇ ਬ੍ਰਦਰ ਆ, ਉਹਨਾਂ ਦੀ ਸ਼ਹਾਦਤ ਹੋਈ ਆ, ਉਹ ਪੰਜਾਂ ਪਿਆਰਿਆਂ 'ਚ ਮੋਹਰੇ ਸੀ।
ਹੂੰ ਹੂੰ
ਜਿਹੜੇ ਭਾਈ ਬਲਧੀਰ ਸਿੰਘ ਤੇ ਝਲਮਣ ਸਿੰਘ ਆ, ਉਹ ਤੋਂ ਉੱਥੋਂ ਕਿੰਨੀ ਦੂਰ ਇੱਕ ਗਰੀਬ ਕਿਸਾਨ ਦੇ ਖੂਹ ਤੇ ਬਲਦਾਂ ਦੇ ਪਿੱਛੇ ਬੈਠਿਆਂ ਨੂੰ ਮਾਰਿਆ ਗਿਆ ਖੁਰਲੀ ਦੇ। ਉਸ ਵੇਲੇ ਉਹ ਬਲਦ ਵੀ ਮਰ ਗਏ। ਉਹ ਜੇ ਤੁਸੀਂ ਜਸਟਿਸ ਅਜੀਤ ਸਿੰਘ ਬੈਂਸ ਦੀ ਰਿਪੋਰਟ ਪੜ੍ਹੋ, ਉਸ ਵੇਲੇ ਬਲਦਾਂ ਦੀ ਕੀਮਤ ਪਾਈ ਵੀ 5-5 ਹਜ਼ਾਰ ਰੁਪਈਆ ਬਲਦਾਂ ਦੀ ਕੀਮਤ ਸੀ। ਤੁਸੀਂ ਬੰਦਿਆਂ ਦੀ ਕੀਮਤ ਦੀ ਤਾਂ ਗੱਲ ਮਤਲਬ ਕੋਈ ਦੇ ਹੀ ਨਹੀਂ ਸਕਦਾ ਜਿਹੜੀ ਲਾਈਫ ਆਪਾਂ ਲੈ ਲਈ।
ਸੋ ਜੇ ਦਰਬਾਰਾ ਸਿੰਘ, ਡਾਕਟਰ ਹਰਿੰਦਰ, ਜੇ ਦਰਬਾਰਾ ਸਿੰਘ ਕਹਿੰਦੇ ਵੀ ਮੇਰੇ ਤੇ ਕੋਈ ਭੂਮਿਕਾ ਹੀ ਨਹੀਂ ਸੀ, ਤੇ ਤੁਸੀਂ ਜਿਵੇਂ ਦੱਸ ਰਹੇ ਜੀ ਕਿ ਉਹ ਜਦੋਂ ਉੱਥੇ ਪਹੁੰਚੇ ਤੁਹਾਡੇ ਪਿਤਾ ਜੀ, ਤੇ ਉਹ SHO ਤੇ SSP ਦੇ ਨਾਲ ਉੱਥੇ ਮੌਜੂਦ ਸੀ, ਕਿਉਂਕਿ ਉਹ ਅਫੀਸ਼ੀਏਟਿੰਗ DC ਉਹ ਆਪ ਹੀ ਸੀ।
ਬਿਲਕੁਲ ਜੀ।
ਹੂੰ ਹੂੰ ਹੂੰ
ਔਰ ਉਹਨਾਂ ਦੀ ਪ੍ਰੈਜ਼ੈਂਸ ਚ SPD ਨੇ ਇਹ ਜਿਹੜੀ ਗੱਲ ਕਹੀ ਆ ਕਿ ਅਸੀਂ ਜੋ ਕਰਨਾ ਸੀ ਕਰਤਾ, ਤੁਹਾਡੇ ਕੋਲ ਜੋ ਹੁੰਦਾ ਉਹ ਕਰ।
ਔਰ ਉਸ ਤੋਂ ਬਾਅਦ ਫਿਰ ਦਰਬਾਰਾ ਸਿੰਘ ਗੁਰੂ ਜਿਹੜੇ ਆ ਉਹ ਔਰ ਇਜ਼ਹਾਰ ਆਲਮ DGP ਬਣੇ ਔਰ ਦਰਬਾਰਾ ਸਿੰਘ ਗੁਰੂ ਪ੍ਰਿੰਸੀਪਲ ਸਕੱਤਰ ਬਣੇ ਪ੍ਰਕਾਸ਼ ਸਿੰਘ ਬਾਦਲ ਦੇ।
ਜੀ।
ਇਹਦਾ ਮਤਲਬ ਹੈ ਵੀ ਇਹ ਤੇ ਪ੍ਰਕਾਸ਼ ਬਾਦਲ ਪਰਿਵਾਰ ਔਰ ਅਕਾਲੀ ਦਲ ਤੇ ਲਗਾਤਾਰ ਉਹਨਾਂ ਨੂੰ ਪ੍ਰੋਟੈਕਟ ਕਰਦਾ ਹੀ ਰਿਹਾ।
ਹਾਂਜੀ, ਹੁਣ ਜਦੋਂ ਇਹ ਕਹਿੰਦੇ ਆ ਕਿ ਉਹਨਾਂ ਨੂੰ ਇਹ ਕਹਿੰਦੇ ਮੈਨੂੰ ਸਮਝ ਨਹੀਂ ਆਉਂਦੀ ਵੀ ਮੇਰਾ ਵਿਰੋਧ ਕਿਉਂ ਹੋ ਰਿਹਾ, ਜੇ ਇਹਨਾਂ ਨੂੰ ਇੰਨੀ ਵੀ ਸਮਝ ਹੈ ਨਹੀਂ ਤੇ ਮੈਨੂੰ ਦੱਸੋ ਵੀ ਕੀ ਸਲਾਹ ਦੇਣਗੇ?
ਹੂੰ ਹੂੰ ਬਿਲਕੁਲ ਠੀਕ ਹੈ।
ਜਿਹੜਾ ਇੱਕ ਬੰਦਾ IAS officer retired ਆ, ਜਿਹੜਾ ਕਹਿੰਦਾ ਕਿ ਮੈਨੂੰ ਸਮਝ ਨਹੀਂ ਵੀ ਮੇਰਾ ਅਪੋਜ਼ ਕਿਉਂ ਹੁੰਦਾ, ਕਿ ਭਦੌੜ 'ਚ, ਬੱਸੀ ਪਠਾਣਾ 'ਚ ਜਦੋਂ ਇਹਨਾਂ ਨੂੰ ਆਪਣੇ ਫਤਿਹਗੜ੍ਹ ਸਾਹਿਬ ਤੋਂ ਟਿਕਟਾਂ ਦਿੱਤੀਆਂ, ਇਹਨਾਂ ਦਾ ਵਿਰੋਧ ਹੋਇਆ, ਲੋਕਾਂ ਨੇ ਇਹਨਾਂ ਨੂੰ ਹਰਾਇਆ।
ਹੂੰ ਹੂੰ ਹੂੰ
ਫਿਰ ਇਹ ਕਹਿੰਦੇ ਜਿਹੜੀ ਰਿਪੋਰਟ ਆ ਉਹ ਪਬਲਿਕ ਆ। ਹੁਣ ਦੱਸੋ, ਰਿਪੋਰਟ ਪਬਲਿਕ ਤੁਹਾਡੇ ਕਰਕੇ ਹੋਈ ਕਿ ਕਿਸੇ ਹੋਰ ਕਰਕੇ ਹੋਈ? ਰਿਪੋਰਟ ਕਦੋਂ ਪਬਲਿਕ ਹੋਈ? 33 ਸਾਲਾਂ ਬਾਅਦ। ਇੱਕ ਇਹਨਾਂ ਨੇ ਮੈਂਸ਼ਨ ਕੀਤਾ ਵੀ 33 ਸਾਲ ਰਿਪੋਰਟ ਦੱਬੀ ਰੱਖੀ। ਫਿਰ ਇਹ ਕਹਿੰਦੇ ਸਾਰੀ ਰਿਪੋਰਟ
ਨੋ, ਸਿਰਫ ਦੱਬੀ ਨਹੀਂ ਰੱਖੀ ਸਿੰਘ ਜੀ, ਸਿਰਫ ਦੱਬੀ ਨਹੀਂ ਰੱਖੀ, ਉਹਦਾ ਇੱਕ ਹਿੱਸਾ ਗਾਇਬ ਆ।
ਜੀ, ਉੱਤੇ ਹੀ ਆ ਰਿਹਾ ਸੀਗਾ ਜੀ ਮੈਂ।
ਔਰ ਇਹ ਹਿੱਸਾ 1987 ਜਦੋਂ ਮੈਂ ਟ੍ਰਿਬਿਊਨ ਚ ਰਿਪੋਰਟ ਕੀਤੀ ਹੈ, ਮੈਂ ਰਿਪੋਰਟ ਦੇਖੀ ਆ, ਮੈਂ ਉਹਦੇ ਚ ਲਿਖਿਆ ਦੋ ਵੋਲਿਊਮ ਹੈ, ਮੈਂ ਦੋਵੇਂ ਵੋਲਿਊਮ ਦੇਖੇ ਉਦੋਂ।
ਹਾਂਜੀ ਹਾਂਜੀ
ਉਹ ਦੋ ਵੋਲਿਊਮ ਕਿਹਨੇ ਗਾਇਬ ਕੀਤੇ ਆ?
ਹਾਂਜੀ, ਕਿਉਂਕਿ ਉਹਦਾ ਕਾਰਨ ਇਹ ਹੈ ਜੀ, ਜਿਹੜਾ ਸੈਕੰਡ ਪਾਰਟ ਹੈਗਾ ਜੀ, ਉਹਦੇ ਵਿੱਚ ਇਹ ਜਿੰਨੇ ਪੁਲਿਸ ਆਫੀਸਰ ਆ ਇਹਨਾਂ ਦੇ ਐਫੀਡੇਵਿਟ, ਜਿੰਨੇ ਜਿੰਨੇ ਮੌਕੇ ਦੇ ਗਵਾਹ ਆ ਉਹਨਾਂ ਦੇ ਐਫੀਡੇਵਿਟ, ਜਿੰਨੇ ਉਹਨਾਂ ਨੇ ਜਾ ਕੇ ਸਬੂਤ ਇਕੱਠੇ ਕੀਤੇ ਉਹ ਸਬੂਤ, ਤੇ ਜਿਹੜੀਆਂ ਫੁਟਕਲ ਫਾਈਲਾਂ ਉਹ ਸਾਰੀਆਂ ਉਹਦੇ ਵਿੱਚ ਆ ਜੀ।
ਇਹਦੇ ਬਿਆਨ ਹੈ ਇਹਨਾਂ ਦੇ, ਬਿਆਨ ਹੈ ਇਹਨਾਂ ਦੇ।
ਉਹ 300 ਪੇਜੇਸ ਆ ਜੀ।
ਹਰਿੰਦਰ ਸਿੰਘ ਜੀ, ਮੈਂ ਅੰਦਾਜ਼ਾ ਹੀ ਨਹੀਂ ਲਾ ਸਕਦਾ ਵੀ ਇਹ ਰਿਪੋਰਟ ਕੋਈ ਹੋਮ ਡਿਪਾਰਟਮੈਂਟ ਚੋਂ ਜਾਂ ਪੁਲਿਸ ਡਿਪਾਰਟਮੈਂਟ ਚੋਂ ਗਾਇਬ ਹੋ ਸਕਦੀ ਆ।
ਹੁਣ 300
ਮੇਰੇ ਕੋਲ ਉਹ ਜਿਹੜੀ ਮੈਂ ਉਦੋਂ ਰਿਪੋਰਟ ਦੇਖੀ ਹੈ ਗੁਰਨਾਮ ਸਿੰਘ ਕਮਿਸ਼ਨ, ਮੇਰੇ ਕੋਲ ਕੁਝ ਘੰਟੇ ਰਹੀ ਆ ਰਿਪੋਰਟ ਉਹ। ਮੈਨੂੰ ਉਦੋਂ ਮੇਰੇ ਮਾਈਂਡ 'ਚ ਆਇਆ ਵੀ ਇਹਦੀ ਮੈਂ ਫੋਟੋਕਾਪੀ ਲੈ ਲਾਂ, ਪਰ ਉਹ ਹੈ ਹੀ ਇੰਨੀ ਵੱਡੀ ਰਿਪੋਰਟ ਸੀ, 400-500 ਪੇਜਾਂ ਦੀ ਰਿਪੋਰਟ ਸੀ ਜਾਂ 300-400 ਪੇਜਾਂ ਦੀ ਰਿਪੋਰਟ ਸੀ।
ਜੀ
ਮੈਨੂੰ ਲੱਗਾ ਕਿ ਸ਼ਾਇਦ ਇਹ ਬਹੁਤ ਜ਼ਿਆਦਾ ਟਾਈਮ ਲੱਗੂਗਾ ਇਹਨੂੰ ਫੋਟੋਕਾਪੀ ਕਰਨ 'ਚ। ਮੈਂ ਉਦੋਂ ਫੋਟੋਕਾਪੀ ਵੀ ਕਰਵਾ ਸਕਦਾ ਸੀ। ਆਈ ਵਿਸ਼ ਮੈਂ ਕਰਵਾਈ ਹੁੰਦੀ।
ਹਾਂਜੀ,
ਖੈਰ।
ਜੀ, ਮੇਰੀ ਬੇਨਤੀ ਹੁਣ ਇਹ ਹੈ ਜੀ, ਮੈਂ ਜੇ ਇੱਕ ਸੈਕਿੰਡ ਲਈ ਇਹ ਗੱਲ ਮੰਨ ਵੀ ਲਵਾਂ, ਇਹ ਕਹਿੰਦੇ ਵੀ ਸਾਡਾ ਕੋਈ ਕਸੂਰ ਨਹੀਂ, ਇਹ ਜਿਹੜੀ ਗੋਲੀ ਆ ਉਹ SPD ਜਿਹੜਾ SP operation ਜਿਹੜਾ ਸੀਗਾ CRPF ਦਾ ਅਸ਼ਵਨੀ ਕੁਮਾਰ ਸ਼ਰਮਾ, ਇਹ ਕਿ ਅਸ਼ਵਨੀ ਕੁਮਾਰ ਸ਼ਰਮਾ ਉਹਦਾ ਨਾਂ ਸੀ, ਵੀ ਉਹਦੇ ਹੁਕਮਾਂ ਤੇ ਗੋਲੀ ਚੱਲੀ ਆ।
ਏ ਕੇ ਸ਼ਰਮਾ, ਏ ਕੇ ਸ਼ਰਮਾ, ਹਾਂ। ਹੂੰ
ਹੁਣ ਇਹਨਾਂ ਨੇ ਵਿੱਚੋਂ ਬਹੁਤ ਸਿਲੈਕਟਿਵ ਪੇਜਸ ਲਏ ਜੀ ਉਹ ਰਿਪੋਰਟ ਦੇ ਵਿੱਚੋਂ।
ਹੂੰ
ਉਹ ਰਿਪੋਰਟ ਜਿਹੜੀ ਹੈਗੀ ਆ ਉਹ ਵੀ ਇਹ ਦੱਸਦੀ ਆ ਵੀ ਕਿੱਥੇ ਕਿੱਥੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜੀ ਫੇਲ ਹੋਈ ਆ। ਉਹ ਐਸਪੀ ਆਪਰੇਸ਼ਨ ਕਹਿੰਦਾ ਕਿ ਮੈਂ ਮਿੰਟ ਮਿੰਟ ਦੀ ਖਬਰ ਦਿੰਦਾ ਰਿਹਾ।
ਹਾਂ ਹਾਂ
ਦੇਖੋ ਜੀ, ਇਹ ਜਦੋਂ ਤੁਹਾਨੂੰ ਪਤਾ ਜਿਹੜੇ ਪੁਲਿਸ ਰੂਲਸ ਆ ਜਾਂ ਜਿਹੜੇ ਕਰਾਊਡ ਰੂਲਸ ਆ, ਉਹਦੇ ਮੁਤਾਬਕ ਉਹ ਅਸੈਂਬਲੀ ਅਨਲਾਫੁਲ ਡਿਕਲੇਅਰ ਕਰਨੀ ਹੁੰਦੀ, ਉਹ ਅਸੈਂਬਲੀ ਅਨਲਾਫੁਲ ਡਿਕਲੇਅਰ ਨਹੀਂ।
ਨਹੀਂ ਸੀ ਹੋਈ।
ਉਹ ਕਹਿੰਦੇ ਉੱਥੇ ਨਹੀਂ, ਉਹ ਕਹਿੰਦੇ ਉੱਥੇ ਮੁੰਡਿਆਂ ਨੂੰ ਜੇ ਇਕੱਠੇ ਹੋਣ ਦਿੱਤਾ, ਉਹਨਾਂ ਨੂੰ ਕਿਉਂ ਇਕੱਠੇ ਹੋਣ ਦਿੱਤਾ, ਉਹਨਾਂ ਦੇ ਨਾਲ ਇਹਨਾਂ ਨੇ ਗੱਲ ਕਿਉਂ ਨਹੀਂ ਕੀਤੀ? ਉਹ ਕਹਿੰਦਾ ਮੈਂ ਮਿੰਟ ਮਿੰਟ ਦੀ ਖਬਰ ਦਿੰਦਾ ਰਿਹਾ। ਜਿਹੜਾ ਐਸਪੀ ਸ਼ਰਮਾ ਆ ਉਹ ਕਹਿੰਦਾ ਮੈਂ ਮਿੰਟ ਮਿੰਟ ਦੀ ਖਬਰ ਦਿੰਦਾ ਰਿਹਾ ਔਰ ਇਹਨਾਂ ਨੇ ਮੈਨੂੰ ਕੋਈ ਇੰਸਟਰਕਸ਼ਨਾਂ ਨਹੀਂ ਦਿੱਤੀਆਂ।
ਇੱਕ ਪਾਸੇ ਤਾਂ ਇਹ ਕਹਿੰਦੇ ਆ ਜੀ ਵੀ ਇਹ ਜਿਹੜੀ ਰਿਪੋਰਟ ਜਨਤਕ ਆ ਤੇ ਪੂਰੀ ਦੀ ਪੂਰੀ ਰਿਪੋਰਟ ਪਬਲਿਕ ਡੋਮੇਨ 'ਚ ਆ ਜੀ, ਪਰ ਹਾਈ ਕੋਰਟ 'ਚ ਇਹਨਾਂ ਦਾ ਹੀ ਵਕੀਲ ਜਾ ਕੇ ਕਹਿੰਦਾ ਵੀ ਪੂਰੀ ਰਿਪੋਰਟ ਅਵੇਲੇਬਲ ਨਹੀਂ ਤੇ ਤੁਸੀਂ ਕੇਸ ਖਾਰਜ ਕਰ ਦਿਓ। ਦੇਖੋ, ਲੋਕਾਂ 'ਚ ਕੁਝ ਹੋਰ ਕਹਿੰਦੇ ਆ, ਹਾਈ ਕੋਰਟ 'ਚ ਜਾ ਕੇ ਕੁਝ ਹੋਰ ਕਹਿੰਦੇ ਆ, ਜਿਹੜੀ ਅਸੈਂਬਲੀ ਆ ਉਹਦੇ 'ਚ ਜਾ ਕੇ ਕੁਝ ਹੋਰ ਕਹਿੰਦੇ ਆ। ਸੋ ਮੈਂ ਆਪਣੀ ਗੱਲ ਤੇ ਵਾਪਸ
ਸਿਰਫ ਇਹੋ ਹੀ ਨਹੀਂ, ਜਿਹੜੀ ਜਿੱਥੋਂ ਇਹ ਘਟਨਾ ਸ਼ੁਰੂ ਹੋਈ ਸੀ, ਜਿਵੇਂ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਜਿਹੜੀਆਂ ਵਾ ਉਹਨਾਂ ਨੂੰ ਅੱਗ ਲੱਗੀ, ਅਗਨੀ ਭੇਂਟ ਹੋਈਆਂ, ਉਹਦੇ ਬਾਰੇ ਵੀ ਬਿਨਾਂ ਇਨਕੁਆਇਰੀ ਕੀਤੇ ਪੁਲਿਸ ਨੇ, ਐਸਐਸਪੀ ਇਜ਼ਹਾਰ ਆਲਮ ਨੇ ਸਟੇਟਮੈਂਟ ਦਿੱਤੀ ਆ, ਐਸਐਚਓ ਨੇ ਸਟੇਟਮੈਂਟ ਦਿੱਤੀ ਆ ਕਿ ਇਹਦੇ 'ਚ ਕੋਈ ਫਾਉਲ ਪਲੇ ਹੈ ਨਹੀਂ, ਔਰ ਜੇ ਫਾਉਲ ਪਲੇ ਆ ਤੇ ਗੁਰੂ ਦੇ ਗ੍ਰੰਥੀ ਦੀ ਗਲਤੀ ਆ।
ਜੀ ਹਾਂਜੀ ਜੀ
ਮਤਲਬ ਬਿਨਾਂ ਇਨਕੁਆਇਰੀ ਦੇ ਇਹ ਗੱਲ ਕਹਿ ਰਹੇ ਆ।
ਜੀ ਜੀ ਜੀ
ਸੋ ਹਰ ਲੈਵਲ ਦੇ ਉੱਪਰ ਇੱਕ ਇਹਨੂੰ ਕੋਸ਼ਿਸ਼ ਕੀਤੀ ਗਈ ਹੈ ਰਿਪੋਰਟ ਨੂੰ to brush it under the carpet. ਜੀ।
ਇਹ ਸਿਰਫ 1986 'ਚ ਹੀ ਨਹੀਂ ਕੀਤਾ ਗਿਆ ਜੀ, 2015 'ਚ ਜਦੋਂ ਬਰਗਾੜੀ ਦਾ ਸਾਕਾ ਹੋਇਆ, ਬਹਿਬਲ ਦਾ ਸਾਕਾ ਹੋਇਆ ਜੀ, ਉਦੋਂ ਵੀ ਤਾਂ ਇਹਨਾਂ ਨੇ ਦੋ ਸਿੱਖ ਨੌਜਵਾਨਾਂ ਨੂੰ ਪਿੰਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਉਸ ਵੇਲੇ ਹੋਮ ਮਿਨਿਸਟਰ ਸੀਗੇ ਸੁਖਬੀਰ ਸਿੰਘ ਬਾਦਲ, ਇਹਨਾਂ ਨੇ ਆਪ ਉੱਥੇ ਪ੍ਰੈਸ ਕਾਨਫਰੰਸ ਕੀਤੀ ਆ ਸੁਮੇਧ ਸੈਣੀ ਨੂੰ ਲਿਜਾ ਕੇ, ਔਰ ਇਹਨਾਂ ਨੇ ਕਿਹਾ ਕਿ ਇਹਨਾਂ ਨੇ ਆਪ ਆਪ ਅੱਗ ਲਾਈ ਹੈ ਜੀ।
ਬਿਲਕੁਲ ਠੀਕ ਹੈ। ਹੂੰ ਹੂੰ
ਮਤਲਬ ਚਾਹੇ 1986 ਚੱਕ ਲਓ, ਚਾਹੇ 2015 ਚੱਕ ਲਓ, ਜੇ 1986 ਦੇ ਕਾਤਲਾਂ ਨੂੰ ਸਜ਼ਾਵਾਂ ਮਿਲੀਆਂ ਹੋਈਆਂ ਤਾਂ 2015 ਦਾ ਸਾਕਾ ਨਹੀਂ ਸੀ।
ਬਿਲਕੁਲ ਠੀਕ ਹੈ।
ਸੋ ਹਾਂਜੀ, ਮੈਂ ਸਿਰਫ ਕਨਕਲੂਡ ਕਰਨਾ ਚਾਹੁੰਦਾ ਜੀ ਵੀ ਇੱਕ ਪਾਸੇ ਮੈਂ ਜੇ ਇਹਨਾਂ ਦੀ ਗੱਲ ਮੰਨ ਵੀ ਲਵਾਂ, ਇਹ ਕਹਿੰਦੇ ਆ ਕਿ ਸਾਡੇ ਵੱਸੋਂ ਬਾਹਰ ਸੀ, ਸਾਡਾ ਕੋਈ ਕਸੂਰ ਨਹੀਂ।
ਹੂੰ ਹੂੰ ਹੂੰ
ਮੈਂ ਕਹਿੰਦਾ 1986 ਤੋਂ ਲੈ ਕੇ 38 ਸਾਲ ਹੋ ਗਏ ਜੀ, ਇਹ ਨੌਜਵਾਨਾਂ ਦੀਆਂ ਸ਼ਹਾਦਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਦਰ ਸਤਿਕਾਰ 'ਚ ਹੋਈਆਂ।
ਹੂੰ ਬਿਲਕੁਲ ਠੀਕ ਹੈ।
ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਸਿੱਖਾਂ ਦੀ ਸਰਮੌਰ ਜਥੇਬੰਦੀ ਕਹਾਉਂਦਾ।
ਹੂੰ
ਜਿਹੜੀ SGPC ਆ, ਇਹਨਾਂ ਦੀ ਵੀ ਇੱਕ ਦੋ ਮੈਂਬਰੀ ਕਮੇਟੀ ਨੇ ਜਾਂਚ ਕੀਤੀ ਸੀ, ਜਿਹ 'ਚ ਕਾਬਲ ਸਿੰਘ ਤੇ ਵਡਾਲਾ ਸੀਗੇ ਜੀ।
ਹੂੰ ਹੂੰ
ਉਹਨਾਂ ਨੇ ਵੀ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਦੋਸ਼ੀ ਆ।
ਹੂੰ
ਮੈਂ ਕਹਿੰਦਾ ਵੀ ਇਹ ਹੁਣ ਅਕਾਲੀ ਦਲ ਜੇ ਐਕਚੁਅਲੀ ਪਸ਼ਚਾਤਾਪ ਕਰਨਾ ਚਾਹੁੰਦਾ, ਇਹ ਕੇਸ ਲੈ ਕੇ ਇਹ ਦੱਸੇ ਵੀ ਅੱਜ ਤੋਂ ਇੱਥੇ ਕੀ ਕਾਰਵਾਈ ਕਰਨਗੇ ਇਹਨਾਂ ਨੂੰ ਸਜ਼ਾਵਾਂ ਦਿਵਾਉਣ ਲਈ, ਇਸ ਕੇਸ ਦੀ ਜਿਹੜੀ ਪਾਰਟ 2 ਆ ਉਹ ਪਬਲਿਕ ਕਰਾਉਣ ਲਈ, ਵਿਧਾਨ ਸਭਾ 'ਚ ਇੱਥੇ ਚਰਚਾ ਕਰਾਉਣ ਲਈ, ਇੱਥੇ ਐਕਸ਼ਨ ਟੇਕਨ ਰਿਪੋਰਟ ਕਰਨ ਲਈ ਕੀ ਅਕਾਲੀ ਦਲ ਅੱਜ ਵੀ ਤਿਆਰ ਆ?
ਹੂੰ ਬਿਲਕੁਲ ਠੀਕ ਹੈ। ਮਿਹਰਬਾਨੀ।
ਹਾਂਜੀ।
Thank you, thank you.